ਚਲੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੋ ਸਰਧਾ ਧਰ ਦਰਸ਼ਨ ਕਰਹੀ, ਮੋਹ ਜਨਤ ਸੰਸੈ ਸਭ ਹਰਹੀ। ਜੇ ਕੋ ਸੀਖ ਆਨ ਕਰ ਦੇਈ, ਬਚਨ ਸੁਨਤ ਬ੍ਰਹਮ ਕੋ ਤਜ ਦੇਈ।
ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀ। ਕਰਨ ਕਾਰਣ ਪ੍ਰਭ ਏਕ ਹੈ, ਦੂਸਰ ਨਾਹੀ
ਕੋਇ।
ਨਾਨਕ ਤਿਸ ਬਲਿਹਾਰਣੈ, ਜਲ ਥਲ
ਮਹੀਅਲ ਸੋਇ।
ਸੁਖੀ ਵਸੈ ਮਸਕੀਨੀਆਂ, ਆਪ ਨਿਵਾਰ ਤਲੇ। ਵੱਡੇ ਵੱਡੇ ਅਹੰਕਾਰੀਆ, ਨਾਨਕ ਗਰਬ ਗਲੇ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ।
ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ ਸਰਬ ਸਾਂਝੇ ਰਹਿਬਰ, ਦੀਨ ਦੁਨੀਆ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ, ਜਗਤ ਸੁਆਮੀ, ਜਗਤ ਦੇ ਸਾਂਝੇ ਰਹਿਬਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਨ੍ਹਾਂ ਦਾ ਜੀਵਨ ਇਤਿਹਾਸ ਕਲਮਬੰਦ ਕੀਤਾ ਹੈ ਸਿੱਖ ਪੰਥ ਦੇ ਮਹਾਨ ਵਿਦਵਾਨ, ਮਹਾਨ ਕਵੀ, ਕਵੀ ਸੰਤੋਖ ਸਿੰਘ ਜੀ ਚੂੜਾਮਣੀ ਜੀ ਵੱਲੋਂ ਲਿਖਿਆ ਗਿਆ ਗ੍ਰੰਥ ਸ੍ਰੀ ਗੁਰੂ ਨਾਨਕ ਪ੍ਰਕਾਸ਼ ਸੂਰਜ ਗ੍ਰੰਥ ਦੇ ਵਿੱਚੋਂ ਆਪਾਂ ਹਰ ਰੋਜ਼ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਕਥਾ ਵਿਚਾਰ ਕਰਦੇ ਹਾਂ। ਸੋ ਆਓ ਦਾਤਾ ਜੀ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ।
ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ, ਮਨੋਬਿਰਤੀਆਂ ਨੂੰ ਪਵਿੱਤਰ ਕਰੀਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸੁਲਤਾਨਪੁਰ ਨਗਰ ਦੇ ਵਿੱਚ ਪਹੁੰਚੇ ਸੀ। ਕੁਝ ਸਮਾਂ ਇਹਨਾਂ ਨੇ ਬਤੀਤ ਕੀਤਾ। ਦਾਤਾ ਜੀ ਮੋਦੀ ਖਾਨੇ ਤੇ ਆਪਣੀ ਡਿਊਟੀ ਸੰਭਾਲੀ ਅਤੇ ਕੁਝ ਦਿਨਾਂ, ਕੁਝ ਸਮੇਂ ਬਾਅਦ ਸਤਿਕਾਰਯੋਗ ਮੂਲ ਚੰਦ ਜੀ ਆਪਣੀ ਲੜਕੀ ਸੁਲੱਖਣੀ ਜੀ ਨੂੰ ਲੈਣ ਆਏ। 2-3 ਦਿਨ ਰਹੇ ਸੁਲਤਾਨਪੁਰ, ਤਾਂ ਉਹ ਆਪਣੀ ਲੜਕੀ ਨੂੰ ਆਪਣੇ ਪਿੰਡ ਬਟਾਲੇ ਲੈ ਕੇ ਗਏ। ਇਧਰ ਦਾਤਾ ਜੀ ਦਾ ਜੋ ਰਹਿਮਤਾਂ ਦੇ ਘਰ ਸੀ, ਗੁਰੂ ਨਾਨਕ ਦੇਵ ਮਹਾਰਾਜ ਜੀ ਦਿਆਲਤਾ ਦੇ ਘਰ, ਦਿਆਲਤਾ ਦੇ ਮੁਜੱਸਮੇ ਗੁਰੂ ਨਾਨਕ ਦੇਵ ਮਹਾਰਾਜ ਜੀ, ਮੋਦੀ ਖਾਨੇ ਤੇ ਉਹਨਾਂ ਨੇ ਜਿਵੇਂ ਪਹਿਲਾਂ ਉਹਨਾਂ ਦਾ ਵਰਤਾਰਾ ਸੀ ਕਿ ਹੁਣ ਫੇਰ ਉਹਨਾਂ ਦਾ ਵਰਤਾਰਾ ਇੱਦਾਂ ਹੀ ਹੈ, ਕਿਉਂਕਿ ਜਿਹੜੇ ਲੋਕ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਬਾਰੇ ਅਨੁਮਾਨ ਲਾ ਰਹੇ ਸੀ, ਅੰਦਾਜ਼ਾ ਲਾ ਰਹੇ ਸੀ ਕਿ ਹੁਣ ਇਹਨਾਂ ਦਾ ਵਿਆਹ ਹੋ ਗਿਆ ਹੈ, ਘਰ ਪਰਿਵਾਰ ਇਹਨਾਂ ਦਾ, ਘਰ ਪਰਿਵਾਰ ਦੇ ਹੋ ਗਏ ਨੇ ਮੰਨ ਲਓ, ਹੁਣ ਇਹਨਾਂ ਨੇ ਜੋ ਬਿਰਤੀ ਪਹਿਲਾਂ ਦੀ ਸੀ ਲਾਜ਼ਮੀ ਹੈ ਹੁਣ ਫਰਕ ਪਵੇਗਾ। ਤਾਂ ਹੁਣ ਜਿਹੜੇ ਲੋਕ ਸੀ, ਤਾਂ ਜਦੋਂ ਦਾਤਾ ਜੀ ਨੇ ਪਹਿਲਾਂ ਵਾਂਗੂ ਫਿਰ ਭੰਡਾਰਾ ਲਾਇਆ, ਆਪਣੀ ਮੌਜ ਦੇ ਵਿੱਚ ਉੱਦਾਂ ਹੀ ਬੈਠੇ ਜਾ ਕੇ ਉੱਦਾਂ ਹੀ ਵਰਤਾ ਰਹੇ ਨੇ। ਤਾਂ ਹੁਣ ਇਹ ਜਿਹੜੇ ਵੇਖਣ ਵਾਲੇ ਲੋਕ ਨੇ, ਸੁਲਤਾਨਪੁਰ ਦੇ ਨੇ, ਇਹ ਬੜੇ ਦਾਤਾ ਜੀ ਨੂੰ ਵੇਖ ਕੇ, ਦਾਤਾ ਜੀ ਦੀ ਉਸ ਬਿਰਤੀ ਨੂੰ ਜਾਂ ਦਾਤਾ ਜੀ ਦੇ ਕਰਮ ਨੂੰ ਇਹ ਬੜਾ ਅਨੁਮਾਨ ਲਾ ਰਹੇ ਨੇ। ਹੁਣ ਅਨੁਮਾਨ ਕਈਆਂ ਨੇ ਲਾਇਆ, ਅੱਡੋ ਅੱਡ ਜ਼ਿਕਰ ਕੀਤਾ ਕਵੀ ਜੀ ਨੇ ਜੋ ਆਪਾਂ ਨੇ ਪਿਛਲੀ ਲੜੀ ਦੇ ਵਿੱਚ ਵਿਚਾਰਿਆ। ਕੋਈ ਕਹਿੰਦਾ ਇਹਨਾਂ ਦੇ ਕੋਲ ਜੰਤਰ ਮੰਤਰ ਨੇ ਤਾਂ ਖਜ਼ਾਨਾ ਘਟਦਾ ਨਹੀਂ ਹੈ, ਤਾਂ ਇਹਨਾਂ ਦੇ ਕੋਲ ਇਤਨਾ ਟਿਕਾਅ ਹੈ। ਅਤੇ ਕੋਈ ਕਹਿੰਦਾ ਇਹ ਵੀ ਹੋ ਸਕਦਾ ਰੱਬ ਦੇ ਭਗਤ ਨੇ ਅਤੇ ਰੱਬ ਆਪਣੇ ਭਗਤਾਂ ਨੂੰ ਕਦੇ ਤੋਟ ਨਹੀਂ ਆਉਣ ਦਿੰਦਾ। ਅਤੇ ਕੋਈ ਕਹਿੰਦਾ ਹੈ ਇਹਨਾਂ ਦੇ ਕੋਲ ਪਾਰਸ ਦੀ ਵੱਟੀ ਹੈ, ਜਿਸ ਹਿਸਾਬ ਦੇ ਨਾਲ ਇੱਥੇ ਖਰਚਾ ਹੋ ਰਿਹਾ ਤਾਂ ਉਹ ਪਾਰਸ ਦੀ ਵੱਟੀ ਵਰਤਦੇ ਨੇ, ਤਾਂ ਖਜ਼ਾਨਾ ਸਾਡਾ ਵਧ ਰਿਹਾ ਹੈ, ਤਾਂ ਖਜ਼ਾਨੇ ਦੀ ਮਹਿਮਾ ਹੋ ਰਹੀ ਹੈ, ਮੋਦੀ ਖਾਨੇ ਦੀ, ਸਾਡੇ ਨਗਰ ਦੀ ਮਹਿਮਾ ਹੋ ਰਹੀ ਹੈ।
ਅਤੇ ਕੋਈ ਕਹਿੰਦਾ ਕਿ ਇਹ ਰੱਬ ਦਾ ਰੂਪ ਨੇ, ਪਰਮਾਤਮਾ ਜੀ ਦਾ ਰੂਪ ਨੇ। ਤਾਂ ਹੁਣ ਐਦਾਂ ਦਾ ਮੰਨ ਲਓ ਅਨੁਮਾਨ ਬਹੁਤੇ ਲਾਏ ਗਏ, ਇੱਕ ਨਹੀਂ, ਕਾਫੀ ਸੀ ਜਿਨ੍ਹਾਂ ਨੇ ਅਨੁਮਾਨ ਲਾਇਆ ਦਾਤਾ ਜੀ ਦੇ ਬਾਰੇ। ਖਜ਼ਾਨਾ ਜਿਹੜਾ ਕਿੱਥੋਂ ਆ ਰਿਹਾ ਹੈ, ਕਿਵੇਂ ਵਰਤਾ ਰਹੇ ਨੇ, ਇਹ ਐਡਾ ਵੱਡਾ ਭੰਡਾਰਾ ਲਾਉਣਾ ਅਤੇ ਰੋਜ਼ ਇੱਥੇ ਇਕੱਠ ਹੁੰਦਾ ਹੈ ਰਸਦ ਲੈਣ ਵਾਲਿਆਂ ਦਾ ਮੋਦੀ ਖਾਨੇ ਤੇ, ਕਿਸੇ ਨੂੰ ਉਹਨਾਂ ਨੇ ਜਵਾਬ ਨਹੀਂ ਦਿੱਤਾ, ਕਿਸੇ ਨੂੰ ਖਾਲੀ ਮੋੜਿਆ ਨਹੀਂ ਹੈ। ਜੋ ਵੀ ਲੈ ਕੇ ਆਉਂਦਾ ਭਾਵਨਾ, ਉਹਨਾਂ ਨੂੰ ਉੱਦਾਂ ਦੀ ਇਹ ਦਾਤ ਦੇ ਦਿੰਦੇ ਨੇ। ਲੋਕ ਦੀ, ਪਰਲੋਕ ਦੀ, ਜਿਹੜਾ ਵੀ ਦਾਤ ਮੰਗਦਾ ਇਹਨਾਂ ਦੇ ਕੋਲੋਂ ਆ ਕੇ ਇਹ ਦਿੰਦੇ ਨੇ। ਤਾਂ ਹੁਣ ਉਹ ਅਨੁਮਾਨ ਲਾ ਰਹੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਬਾਰੇ। ਤਾਂ ਵਿੱਚ ਜਿਹੜੇ ਸਿਆਣੇ ਪੁਰਸ਼ ਹੁੰਦੇ ਨੇ, ਤਾਂ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਤੁਹਾਡਾ ਅਨੁਮਾਨ ਲੱਗ ਗਿਆ ਹੋਵੇ ਤਾਂ ਅਸੀਂ ਵੀ ਬੋਲੀਏ। ਅਨੁਮਾਨ ਜਿਹੜਾ ਤੁਹਾਡਾ ਕਿੱਥੇ ਕੁ ਤੱਕ ਪਹੁੰਚਦੇ ਆ? ਮੰਨ ਲਓ ਜੰਤਰ ਮੰਤਰ ਦੀ ਕੋਈ ਹੱਦ ਹੁੰਦੀ ਹੈ। ਪਾਰਸ ਦੀ ਵੱਟੀ ਜਿਹੜੀ ਹੈ, ਤਾਂ ਪਾਰਸ ਦੀ ਵੱਟੀ ਵੀ ਆਪਣੀ ਹੱਦ ਹੈ। ਜਿਹੜੀ ਚੀਜ਼ ਇੱਥੇ ਹੈ, ਹਰ ਇੱਕ ਚੀਜ਼ ਦੀ ਹੱਦ ਹੈ, ਪਰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਵਡਿਆਈ ਦੀ ਕੋਈ ਹੱਦ ਨਹੀਂ ਹੈ। ਮੋਦੀ ਖਾਨਾ ਇਦਾਂ ਦਾ ਵਰਤਾਇਆ ਉਹਨਾਂ ਨੇ, ਅਤੇ ਅਸੀਂ ਨਾਲੇ ਤਾਂ ਔਗਣਾਂ ਨੂੰ ਤੱਕ ਰਹੇ ਹਾਂ, ਔਗਣਾਂ ਦੇ ਵਿੱਚ ਵੀ ਉਹਦੀ ਅਸੀਂ ਮਹਿਮਾ ਗਾ ਰਹੇ ਹਾਂ। ਇਹ ਤੋਂ ਵੱਡੀ ਉਹਦੀ ਵਡਿਆਈ ਕੀ ਹੋ ਸਕਦੀ ਹੈ? ਅਸੀਂ ਲੱਭਦੇ ਹਾਂ ਕਿ ਉਹਦੇ ਵਿੱਚੋਂ ਕਮੀ ਲੱਭੇ ਸਾਨੂੰ। ਮੋਦੀ ਖਾਨਾ ਸਾਡੀ ਮਹਿਮਾ ਹੋ ਰਹੀ ਹੈ ਸੁਲਤਾਨਪੁਰ ਦੀ, ਅਸੀਂ ਉਹਦੇ ਵਿੱਚ ਕਮੀ ਲੱਭਦੇ ਪਏ ਹਾਂ। ਜੇ ਹੋਵੇ, ਉਹ ਸਿਆਣਾ ਪੁਰਸ਼ ਕਹਿੰਦਾ ਕਮੀਆਂ ਤੇ ਪਰਦੇ ਪਾਈਦੇ ਨੇ ਅਤੇ ਤੁਸੀਂ ਲੱਭ ਰਹੇ ਹੋ ਅਤੇ ਤੁਹਾਨੂੰ ਲੱਭ ਫੇਰ ਵੀ ਨਹੀਂ ਰਹੀ। ਤਾਂ ਐਦਾਂ ਦਾ ਸਰਬ ਕਲਾ ਸੰਪੂਰਨ ਪਰਮਾਤਮਾ ਜੀ ਹੋ ਸਕਦੇ ਨੇ। ਉਹ ਪਰਮਾਤਮਾ ਦੇ ਭਗਤ ਨਹੀਂ ਨੇ, ਉਹ ਤਾਂ ਪਰਮਾਤਮਾ ਨੇ। ਉਹਨਾਂ ਦੇ ਭਗਤ ਇਸ ਮੋਦੀ ਖਾਨੇ ਤੇ ਨਿਤ ਤਰਲੇ ਕਰਦੇ ਨੇ, ਸਾਨੂੰ ਦੀਦਾਰੇ ਦੇ ਦਿਓ, ਸਾਨੂੰ ਕੋਈ ਅਲਫਾਜ਼ ਦੇ ਦਿਓ, ਸਾਨੂੰ ਆਪਣੀ ਸਿੱਖੀ, ਆਪਣਾ ਗਿਆਨ ਦੇ ਦਿਓ। ਉਹ ਭਗਤ ਨਹੀਂ ਨੇ, ਉਹ ਤਾਂ ਭਗਤਾਂ ਨੂੰ ਪੈਦਾ ਕਰਨ ਵਾਲੇ ਨੇ, ਭਗਤ ਬਣਾਉਣ ਵਾਲੇ ਨੇ, ਉਹ ਪਰਮਾਤਮਾ ਜੀ ਦਾ ਰੂਪ ਨੇ। ਤਾਂ ਹੁਣ ਉਹਨਾਂ ਨੇ ਇਦਾਂ ਕਿਹਾ, ਸਿਆਣੇ ਪੁਰਸ਼ ਸੀ ਜਿਹੜੇ ਵਿੱਚ, ਤਾਂ ਹੁਣ ਜਿਹੜੇ ਦੂਜੇ ਨੇ, ਤਾਂ ਹੁਣ ਉਹ ਉਹਨਾਂ ਨੂੰ ਕਹਿ ਰਹੇ ਨੇ, ਮੰਨ ਲਓ ਹੁਣ ਉਹਨਾਂ ਦੇ ਕੋਲ ਜਾ ਕੇ ਅਸੀਂ ਕਿਵੇਂ ਤਰੀਏ, ਮੰਨ ਲਓ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕਿਵੇਂ ਭਗਤ ਬਣੀਏ। ਤਾਂ ਹੁਣ ਉਹ ਵੀ ਹੱਲ ਦੱਸ ਰਹੇ ਨੇ, ਲੜੀ ਅੱਗੇ ਜੁੜਦੀ ਆ ਜੋ ਪ੍ਰੇਮ ਸਹਿਤ ਆਪਾਂ ਸਰਵਣ ਕਰੀਏ।
ਜੋ ਸਰਧਾ ਧਰ ਦਰਸ਼ਨ ਕਰਹੀ।
ਉਹ ਸਿਆਣੇ ਪੁਰਸ਼ ਕਹਿੰਦੇ ਨੇ ਜਿਹੜਾ ਮਰਜ਼ੀ ਦੇਖੋ, ਮੋਦੀ ਖਾਨੇ ਤੇ ਕੋਈ ਆਪਣੀ ਹੈਂਕੜ ਦੇ ਨਾਲ ਨਹੀਂ ਆਉਂਦਾ।
ਜਿਹੜਾ ਵੀ ਕੋਈ ਆਉਂਦਾ ਹੈ, ਪਦਾਰਥ ਲੈਂਦਾ ਹੈ, ਬੜਾ ਪ੍ਰੇਮ ਹਲੀਮੀ ਦੇ ਨਾਲ, ਜਿਵੇਂ ਦੀ ਅਗਲੇ ਦੀ ਭਾਵਨਾ ਹੁੰਦੀ ਹੈ, ਉਹ ਤੋਂ ਜ਼ਿਆਦਾ ਹਲੀਮੀ ਦੇਣ ਵਾਲੇ ਦੇ ਵਿੱਚ ਹੈ। ਹਾਲਾਂਕਿ ਦੇਣ ਵਾਲਾ ਜਿਹੜਾ ਹੈ ਉਹ ਤਖਤ ਤੇ ਮੋਦੀ ਖਾਨੇ ਤੇ ਬੈਠਾ ਹੈ, ਪਰ ਉਹ ਵੀ ਬੜੇ ਜਿਵੇਂ ਅਗਲਾ ਪਿਆਰ ਦੇ ਨਾਲ ਮੰਗਦਾ, ਕਈ ਗੁਣਾ ਪਿਆਰ ਉਹਨਾਂ ਨੂੰ ਪਦਾਰਥ ਦੇ ਨਾਲ ਦਿੰਦੇ ਨੇ, ਨਿਵਾਜਦੇ ਨੇ ਅਗਲੇ ਨੂੰ। ਅਤੇ ਅਸੀਂ ਉਹਨਾਂ ਦੇ ਔਗਣਾਂ ਨੂੰ ਵੇਖ ਕੇ ਜਾਂ ਉਹਨਾਂ ਦੀ ਸਿਫਤ ਨੂੰ ਵੇਖ ਕੇ ਜਾਂ ਰੱਬ ਦਾ ਰੂਪ ਕਰਕੇ ਉਹਨਾਂ ਦੇ ਕੋਲ ਜਾਣਾ ਤਾਂ ਕਿਤਨੀ ਸਾਡੇ ਕੋਲ ਸ਼ਰਧਾ ਹੋਣੀ ਚਾਹੀਦੀ ਹੈ। ਮੰਨ ਲਓ ਰੱਬ ਨੂੰ ਮਿਲਣਾ ਹੈ, ਰੱਬ ਦੇ ਨਾਲ ਗੱਲਬਾਤ ਕਰਨੀ ਹੈ, ਕਿਤਨੀ ਸ਼ਰਧਾ ਚਾਹੀਦੀ ਹੈ। ਦੁਨੀਆ ਦੀ ਸ਼ਰਧਾ ਇਕੱਠੀ ਕਰ ਲਈਏ ਹਰ ਇੱਕ ਇਨਸਾਨ ਦੀ, ਤਾਂ ਉਹ ਸ਼ਰਧਾ ਵੀ ਰੱਬ ਦੇ ਕੋਲ ਘੱਟ ਪੈਂਦੀ ਹੈ। ਇਤਨੀ ਸ਼ਰਧਾ ਹੋਣੀ ਚਾਹੀਦੀ ਹੈ, ਕਿਉਂਕਿ ਦੁਨੀਆ ਜਿਹੜੀ ਹੈ ਨਾ, ਇਹ ਗਿਣਤੀ ਦੇ ਵਿੱਚ ਹੈ। ਰੱਬ ਨੇ ਅਸੀਮ, ਸਾਡੀ ਸ਼ਰਧਾ ਅਸੀਮ ਹੋਣੀ ਚਾਹੀਦੀ ਹੈ। ਤਾਂ ਉਹ ਕਹਿੰਦੇ ਨੇ ਸ਼ਰਧਾ ਹੋਣੀ ਬੜੀ ਜ਼ਰੂਰੀ ਹੈ। ਜਦੋਂ ਸ਼ਰਧਾ ਹੋਵੇਗੀ ਨਾ, ਤਾਂ ਫਿਰ ਉਹ ਆਪਣੀ ਦ੍ਰਿਸ਼ਟ ਨਿਹਾਰੀ, ਜਿਹਤੇ ਆਪਣੀ ਦ੍ਰਿਸ਼ਟੀ ਧਾਰਦੇ ਨੇ, ਰਹਿਮਤ ਕਰਦੇ ਨੇ, ਤਾਂ ਉਹ ਆਪਣੇ ਮੌਜ ਦੇ ਵਿੱਚ ਨੇ, ਆਪਣੀ ਕਲਾ ਜਿਹੜੀ ਉਹਨਾਂ ਦੀ ਲੀਲਾ ਹੈ ਉਹ ਕੀਤੇ ਵਰਤਾਉਂਦੇ ਨੇ, ਉਹਨਾਂ ਦੀ ਮਰਜ਼ੀ ਹੈ।
ਮੋਹ ਜੰਨਤ ਸੰਸੈ ਸਭ ਹਰਹੀ।
ਤਾਂ ਕਹਿੰਦੇ ਜਿਸ ਤਰ੍ਹਾਂ ਮੋਹ ਜੰਨਤ, ਜਿਹੜਾ ਜੰਨਤ ਜਿਹੜੀ ਮੰਨ ਲਓ ਚੰਗੀ ਚੀਜ਼ ਜੰਨਤ, ਅਸੀਂ ਜਾਣਦੇ ਹਾਂ ਕਿ ਸਾਡੇ ਕੋਲ ਆਹ ਔਗਣ ਨੇ ਜਾਂ ਸਾਡੇ ਕੋਲ ਆਹ ਕਮੀਆਂ ਨੇ, ਅਤੇ ਜੇ ਉਹ ਕਮੀਆਂ ਨੂੰ ਅਸੀਂ ਪਿੱਛੇ ਰੱਖ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਮਿਲੀਏ, ਮੰਨ ਲਓ ਉਹਨਾਂ ਦੇ ਦੀਦਾਰੇ ਕਰਨ ਜਿਹੜਾ ਵੀ ਕੋਈ ਆਉਂਦਾ, ਸੰਤ ਮਹਾਂਪੁਰਸ਼ ਆਉਂਦਾ, ਆਪਣਾ ਭਾਵ ਮਿਟਾ ਕੇ ਉੱਥੇ ਉਹਨਾਂ ਨੂੰ ਮਿਲਦੇ ਨੇ। ਦਾਤਾ ਜੀ ਤੁਹਾਡੇ ਕੋਲ ਆਏ ਹਾਂ, ਸਾਨੂੰ ਗਿਆਨ ਸੋਝੀ ਦੇ ਦਿਓ, ਤੁਹਾਡੇ ਕੋਲ ਆਏ ਹਾਂ, ਸਾਨੂੰ ਆਹ ਪਦਾਰਥ ਆਹ ਵਸਤੂ ਦੇ ਦਿਓ। ਤਾਂ ਦਾਤਾ ਜੀ ਉਹਨਾਂ ਨੂੰ ਹਰ ਇੱਕ ਚੀਜ਼ ਦਿੰਦੇ ਨੇ। ਸੰਸੈ ਸਭ ਹਰੀ, ਸਾਡੇ ਤਾਂ ਸੰਸੇ ਹੀ ਬਹੁਤ ਨੇ। ਮੰਨ ਲਓ ਸੰਸਾ ਕਹਿੰਦੇ ਨੇ ਭਰਮ, ਸਾਡੇ ਤਾਂ ਭਰਮ ਹੀ ਬਹੁਤ ਨੇ। ਜੇ ਦੀਦਾਰਿਆਂ ਨੂੰ ਚਲੇ ਵੀ ਜਾਈਏ ਨਾ, ਉਹਨਾਂ ਨੇ ਸਾਨੂੰ ਤਾਰਨਾ ਜ਼ਰੂਰ ਹੈ, ਪਰ ਅਸਰ ਤਾਂ ਸਾਡੀ ਬਿਰਤੀ ਤੇ ਹੈ ਨਾ। ਸਾਡੀ ਬਿਰਤੀ ਦੇ ਅੰਦਰ ਤਾਂ ਸੰਸੇ ਪਏ ਨੇ। ਅਸੀਂ ਤਾਂ ਉਹਨਾਂ ਦੇ ਔਗਣ ਵੇਖਦੇ ਪਏ ਹਾਂ, ਭੰਡਾਰਾ ਉਹਨਾਂ ਨੇ ਲਾਇਆ, ਹਿਸਾਬ ਕਿਤਾਬ ਉਹਨਾਂ ਨੇ ਦੇਣਾ, ਅਤੇ ਫਿਰ ਅਸੀਂ ਕਿੱਦਾਂ ਦੇ ਅੰਦਾਜ਼ੇ ਲਾਏ ਨੇ, ਜੰਤਰ ਮੰਤਰਾਂ ਦੇ ਮਾਲਕ ਹੋਣਗੇ ਅਤੇ ਪਾਰਸ ਦੀ ਵੱਡੀ ਉਹਨਾਂ ਦੇ ਰੱਬ ਦੇ ਭਗਤ ਹੋਣਗੇ। ਪਰ ਕੋਈ ਵੀ ਆਪਣੀ ਸੋਚ ਤੇ ਨਹੀਂ ਖੜਾ ਕਿ ਹਾਂ ਮੈਂ ਪੱਕਾ ਕਹਿਣਾ ਜੰਤਰ ਮੰਤਰ ਨੇ ਇਹਨਾਂ ਦੇ ਕੋਲ। ਤਾਂ ਹੁਣ ਸਿਆਣੇ ਕਹਿੰਦੇ ਜੇ ਜੰਤਰ ਮੰਤਰ ਨੇ, ਚੰਗੀ ਗੱਲ ਹੈ, ਕਿਸੇ ਦਾ ਭਰਮ ਤਾਂ ਦੂਰ ਕਰਦੇ ਨੇ। ਜੇ ਜੰਤਰ ਮੰਤਰ ਨੇ, ਉਹ ਉਧਾਰ ਤਾਂ ਕਰਦੇ ਪਏ ਨੇ ਨਾ ਦੁਨੀਆ ਦਾ। ਆਹਾਰ ਚੱਲਦਾ ਅਤੇ ਉੱਥੇ ਰਿਜ਼ਕ ਦਿੰਦੇ ਨੇ, ਆਹਾਰ ਚੱਲਦਾ ਅਤੇ ਉਧਾਰ ਉੱਥੇ ਚੱਲਦਾ, ਉਧਾਰ ਵੀ ਕਰਦੇ ਨੇ, ਆਹਾਰ ਵੀ ਦਿੰਦੇ ਨੇ। ਤਾਂ ਕਹਿੰਦੇ ਸਭ ਤੋਂ ਵੱਡਾ ਭਰਮ ਸਾਡੇ ਮਨ ਦੇ ਵਿੱਚ ਇਹੀ ਹੈ, ਆਹਾਰ ਅਤੇ ਉਧਾਰ ਦਾ।
ਅਸੀਂ ਆਪਣੀ ਹੈਂਕੜ ਦੇ ਵਿੱਚ ਰਹਿ ਜਾਂਦੇ ਹਾਂ ਕਿ ਸਾਡੇ ਰੁਤਬੇ ਨੇ, ਸਾਡੇ ਕੋਲ ਮਾਇਆ ਹੈ, ਅਸੀਂ ਇੱਦਾਂ ਹਾਂ। ਪਰ ਇਹ ਸੰਸਾਰ ਜਿਹੜਾ ਹੈ ਨਾ, ਸਾਨੂੰ ਕੱਢ ਕੇ ਉਹਨੂੰ ਰੱਬ ਦਾ ਰੂਪ ਜਾਣ ਕੇ ਉਹਨਾਂ ਨੂੰ ਮਿਲਣਾ ਪਵੇਗਾ। ਜਿਹੜੇ ਹਿਸਾਬ ਦੇ ਨਾਲ ਸਾਡੇ ਮਨ ਦੇ ਸੰਸੇ, ਮੰਨ ਲਓ ਮਨ ਦੇ ਵਿੱਚ ਭਰਮ ਹਨ।
ਜਿਹ ਕੋ ਸੀਖ ਆਨ ਕਰ ਲਈ।
ਕਿਉਂਕਿ ਅਸੀਂ ਨੇ ਸਿੱਖਣਾ ਉਹਨਾਂ ਦੇ ਕੋਲੋਂ। ਹੁਣ ਜਿਹੜੇ ਇਹ ਸਿਆਣੇ ਪੁਰਸ਼ ਸੀ ਨਾ, ਬਾਕੀ ਸਿਆਣੇ ਸੀ ਗਿਆਨ ਕਰਕੇ ਵੀ, ਉਮਰ ਕਰਕੇ ਵੀ, ਉਹ ਕਹਿੰਦੇ ਨੇ ਜੇ ਸਿੱਖਣਾ ਹੈ ਨਾ, ਜਦੋਂ ਸਿੱਖਣ ਜਾਈਦਾ ਤਾਂ ਉਦੋਂ ਅਗਲਾ ਭਾਵੇਂ ਉਹਦੀ ਉਮਰ ਨਹੀਂ ਵੇਖੀਦੀ ਅਗਲੇ ਦੀ ਕਿ ਉਹਦੀ ਉਮਰ ਕਿਤਨੀ ਹੈ, ਉਹਦਾ ਜਿਹੜਾ ਗੁਣ ਹੈ ਹੁਨਰ ਵੇਖੀਦਾ ਕਿ ਉਹ ਹੁਨਰ ਲੈਣਾ ਸੀ, ਗੁਣ ਲੈਣਾ। ਤਾਂ ਹੁਣ ਜੇ ਉਹਦੇ ਕੋਲ ਗੁਣ ਹੈ ਤਾਂ ਉਹ ਤਾਂ ਰੱਬ ਦਾ ਰੂਪ ਨੇ, ਮੁਕਾਬਲਾ ਹੀ ਕੋਈ ਨਹੀਂ। ਕਿਹੜੇ ਕਿਹੜੇ ਹੁਨਰ ਦੀ, ਕਿਹੜੇ ਕਿਹੜੇ ਗੁਣ ਦੀ ਸਿਫਤ ਕਰੀਏ, ਅਸੀਂ ਥੱਕ ਚੁੱਕੇ ਹਾਂ ਕਰ ਕਰਕੇ, ਕਮੀਆਂ ਲੱਭ ਲੱਭ ਕੇ ਸਾਰਾ ਪਿੰਡ ਸਾਡਾ ਥੱਕ ਚੁੱਕੇ ਹੈ, ਇਕੱਠ ਕਰ ਕਰਕੇ ਅਸੀਂ ਥੱਕ ਚੁੱਕੇ ਕਿ ਉਹਨਾਂ ਦੇ ਵਿੱਚ ਆਹ ਕਮੀ ਹੈ, ਇੱਦਾਂ ਕਮੀ ਹੈ, ਪਰ ਕੋਈ ਕਮੀ ਉਹਨਾਂ ਦੇ ਵਿੱਚ ਕੱਢ ਨਹੀਂ ਸਕੇ। ਅਤੇ ਉਹਨਾਂ ਦਾ ਬਿਰਦ ਵੇਖੋ, ਸੁਭਾਅ ਵੇਖੋ, ਜਦੋਂ ਵੀ ਵਿਚਰਦੇ ਨੇ, ਜਦੋਂ ਵੀ ਸਾਡੇ ਨਾਲ ਬੋਲਦੇ ਨੇ, ਬੜੇ ਪ੍ਰੇਮ ਦੇ ਨਾਲ ਬੋਲਦੇ ਨੇ। ਸਾਡੀ ਉਮਰ ਦਾ ਲਿਹਾਜ਼ ਕਰਦੇ ਹੋਏ ਸਾਨੂੰ ਰਾਮ ਸਲਾਮ ਵੀ ਕਰਦੇ ਨੇ। ਜਿੱਦਾਂ ਦਾ ਇਨਸਾਨ ਮੰਨ ਲਓ ਇਸਲਾਮ ਧਰਮ ਦਾ ਉਵੇਂ ਬੋਲਦੇ ਨੇ ਦਾਤਾ ਜੀ ਉਹਨਾਂ ਦੇ ਨਾਲ, ਹਿੰਦੂ ਧਰਮ ਉਹਨਾਂ ਦੇ ਨਾਲ ਉੱਦਾਂ ਬੋਲਦੇ ਨੇ। ਮੰਨ ਲਓ ਰਾਮ ਸਲਾਮ ਸਾਰਿਆਂ ਨੂੰ ਇੱਕੋ ਜਿਹੀ ਕਰਦੇ ਨੇ ਦਾਤਾ ਜੀ, ਕੋਈ ਫਰਕ ਨਹੀਂ ਹੈ ਕਿ ਇਹਨਾਂ ਨੇ ਮੈਨੂੰ ਇਕੱਠ ਦੇ ਵਿੱਚ ਮੇਰੀ ਇਨਸਲਟ ਕੀਤੀ, ਅਸੀਂ ਆ ਇਕੱਠ ਕਰਨ ਵਾਲੇ। ਤਾਂ ਹੁਣ ਉਹ ਕਹਿੰਦੇ ਨੇ ਉਹਨਾਂ ਦੇ ਕੋਲ ਸਿੱਖਣਾ ਹੈ, ਅਤੇ ਸਿੱਖਣ ਵਾਲਾ ਜਿਤਨਾ ਨਿਮਾਣਾ ਹੋ ਸਕਦਾ ਉਤਨਾ ਨਿਮਾਣਾ ਹੋ ਕੇ ਸਿੱਖਿਆ ਜਾ ਸਕਦਾ। ਆਪਣੀ ਹੈਂਕੜ ਦੇ ਨਾਲ ਕਿਸੇ ਦੇ ਕੋਲੋਂ ਅੱਜ ਤੱਕ ਨਾ ਕੋਈ ਸਿੱਖਿਆ ਹੈ ਅਤੇ ਨਾ ਸਿੱਖ ਸਕੇਗਾ। ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਗੁਣ ਗਾਹਕ ਗੁਣ ਵੇਚੀਐ ਤਉ ਗੁਣ ਸਹਿ ਕੋ ਜਾਏ, ਗੁਣ ਕਾ ਗਾਹਕ ਜੇ ਮਿਲੈ ਤਉ ਗੁਣ ਲਾਖ ਵਿਕਾਏ। ਹੁਣ ਜੇ ਗੁਣ ਦਾ ਗਾਹਕ ਹੈ, ਉਹਨੂੰ ਗੁਣ ਅਸੀਂ ਦਿੱਤਾ, ਮੰਨ ਲਓ ਕੋਈ ਵੀ ਹੁਨਰ ਹੈ ਕਿਸੇ ਦੇ ਕੋਲ, ਉਹਦੇ ਕੋਲ ਆਇਆ ਤਾਂ ਉਹ ਲੱਖਾਂ ਦੇ ਵਿੱਚ ਵੇਖੇਗਾ, ਮੰਨ ਲਓ ਲੱਖਾਂ ਨੂੰ ਅੱਗੇ ਸਿਖਾਵੇਗਾ। ਹੁਣ ਜਿਹਨੇ ਲੈਣਾ ਨਹੀਂ, ਧੱਕੇ ਦੇ ਨਾਲ ਸਿਖਾ ਰਹੇ ਹਾਂ, ਤਾਂ ਉਹਨੂੰ ਸਿਖਾਇਆ ਸਾਡਾ ਵੀ ਜਿਹੜਾ ਪਿੱਛੇ ਚਲਿਆ ਜਾਂਦਾ ਹੈ। ਤਉ ਗੁਣ ਸਹਿ ਕੋ ਜਾਏ। ਤਾਂ ਹੁਣ ਇਹ ਕਹਿੰਦੇ ਨੇ ਉਹਨਾਂ ਦਾ ਗੁਣ ਤਾਂ ਫੈਲਿਆ ਪਿਆ, ਦੁਨੀਆ ਸਿਫਤ ਕਰਦੀ ਹੈ ਅਤੇ ਅਸੀਂ ਥੱਕਦੇ ਨਹੀਂ ਅੱਜ ਉਹਨਾਂ ਦੀ ਸਿਫਤ ਕਰਦੇ ਹੋਇਆਂ। ਕਿਤਨੇ ਲੋਕ ਨੇ ਜਿਹੜੇ ਸਿਫਤ ਕਰਦੇ ਨੇ। ਹੁਣ ਉਹਨਾਂ ਦੀ ਜਿਹੜੀ ਵਡਿਆਈ ਹੈ ਇਤਨੀ ਵੱਡੀ ਹੈ, ਉਹਨਾਂ ਦੇ ਕੋਲੋਂ ਸਿੱਖਣਾ ਹੈ ਤਾਂ ਉਤਨਾ ਸਾਡੇ ਕੋਲੋਂ ਸ਼ਰਧਾ, ਪ੍ਰੇਮ ਭਾਵਨਾ ਹੋਣੀ ਚਾਹੀਦੀ ਹੈ।
ਬਚਨ ਸੁਨਤ ਬ੍ਰਹਮ ਕੋ ਤਜ ਦੇਈ।
ਇਤਨੀ ਗੱਲ ਧਿਆਨ ਕਰ ਲਓ, ਅਸੀਂ ਤਾਂ ਇੱਥੇ ਅਨੁਮਾਨ ਲਾਇਆ ਕਿ ਇੱਦਾਂ ਨੇ, ਇੱਦਾਂ ਨੇ, ਪਰ ਕਿਤਨੇ ਚੰਗੇ ਉਹਨਾਂ ਦੇ ਅਲਫਾਜ਼ ਵਚਨ ਨੇ। ਅਤੇ ਜਿਹੜਾ ਇੱਕ ਵਾਰ ਸੁਣ ਲੈਂਦਾ, ਉਹਦੇ ਜਨਮਾਂ ਜਨਮਾਂਤਰਾਂ ਦੇ ਰੋਗ ਕੱਟੇ ਜਾਂਦੇ ਨੇ। ਜਿਹੜਾ ਉਹਨਾਂ ਦੇ ਕੋਲ ਜਾਂਦਾ ਹੈ ਨਾ, ਐਦਾਂ ਦੀ ਪ੍ਰੀਤ ਪੈਂਦੀ ਹੈ ਉਹਨਾਂ ਦੇ ਜਿਹੜੇ ਭਰਮ ਕੋ ਤਜ ਦੇਈ, ਭਰਮ ਜਿਹੜੇ ਪਏ ਹੁੰਦੇ ਨੇ, ਭਰਮ ਹੁੰਦੇ ਨੇ ਗਲਤ ਕੰਮਾਂ ਦੇ, ਮਾੜੇ ਕਰਮ ਕਰਨੇ, ਮਾੜੀ ਸੋਚ ਵਿਚਾਰ ਰੱਖਣੀ ਅਤੇ ਪਰਾਇਆ ਹੱਕ ਖਾਣਾ। ਤਾਂ ਐਦਾਂ ਦੇ ਜਿਤਨੇ ਵੀ ਜ਼ਿੰਦਗੀ ਦੇ ਮਾੜੇ ਕਰਮ ਨੇ, ਉਹ ਕਹਿੰਦੇ ਆਪਣੇ ਆਪ ਫਿਰ ਉਹਨਾਂ ਨੂੰ ਫਿੱਕੇ ਲੱਗਣ ਲੱਗ ਜਾਂਦੇ ਨੇ, ਜਿਹੜੇ ਪਹਿਲਾਂ ਜ਼ਿੰਦਗੀ ਦੇ ਵਿੱਚ ਕਮਾਉਂਦੇ ਨੇ। ਐਦਾਂ ਦਾ ਉਹਨਾਂ ਦੇ ਵਚਨ ਨੇ। ਉਹ ਕਹਿੰਦੇ ਨਹੀਂ ਨੇ ਕਿਸੇ ਨੂੰ, ਭਾਈ ਤੇਰੇ ਦੇ ਵਿੱਚ ਆ ਔਗਣ ਹੈ। ਹੁਣ ਰੱਬ ਤਾਂ ਘਟ ਘਟ ਕੇ ਅੰਤਰ ਕੀ ਜਾਣਤ ਨੇ। ਹੁਣ ਅਸੀਂ ਇੱਥੇ ਗੱਲਾਂ ਕਰਦੇ ਹਾਂ, ਅਸੀਂ ਕਹਿ ਰਹੇ ਹਾਂ ਉਹਨਾਂ ਨੂੰ, ਤਾਂ ਸਾਡੇ ਬਾਰੇ ਜਾਣਦੇ ਨਹੀਂ ਉਹ। ਉਹ ਰੱਬ ਨੇ, ਸਾਡੇ ਤੱਕ ਹੀ ਪੂਰੀ ਦੁਨੀਆ ਦਾ ਉਹਨਾਂ ਨੂੰ ਗਿਆਨ ਹੈ। ਜੇ ਜਾਣਾ ਉਹਨਾਂ ਦੇ ਕੋਲ, ਇਤਨੀ ਹਲੀਮੀ ਹੋਵੇ, ਇਤਨੀ ਮੁਹੱਬਤ ਹੋਵੇ, ਇਤਨੀ ਸ਼ਿੱਦਤ ਦੇ ਨਾਲ ਉਹਨਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਜਾਓ, ਜਿਹੜੇ ਜਾਂਦੇ ਹੀ ਤੁਹਾਨੂੰ ਆਪਣੀ ਗਲਵੱਕੜੀ ਦੇ ਵਿੱਚ ਲੈ ਲੈਣ।
ਅਸ ਪ੍ਰਕਾਰ ਪਿਤਾ ਇਕ ਮਾਸਾ।
ਉਧਰ ਗੱਲਾਂ ਕਰ ਰਹੇ ਸੀ, ਹੁਣ ਉਧਰ ਗੱਲਾਂ ਚੱਲਦੀਆਂ ਸੀ, ਅੱਜ ਮਿਲਾਂਗੇ, ਕੱਲ੍ਹ ਮਿਲਾਂਗੇ, ਮੰਨ ਲਓ ਇੱਦਾਂ ਕਿਵੇਂ ਮਿਲੀਏ ਦਾਤਾ ਜੀ ਨੂੰ, ਸਾਡੇ ਮਨ ਦੇ ਵਿੱਚ ਇੱਦਾਂ ਭਰਮ ਹੈ। ਹੁਣ ਜਦੋਂ ਇੱਦਾਂ ਦੀ ਗੱਲ ਮਨ ਦੇ ਵਿੱਚ ਆ ਜੇ ਨਾ, ਲਾਜ਼ਮੀ ਹੈ ਗੁਰੂ ਦੀ ਰਹਿਮਤ ਵਰਤਣੀ ਸ਼ੁਰੂ ਹੋ ਜਾਂਦੀ ਹੈ ਕਿ ਗੁਰੂ ਦੇ ਕੋਲ ਜਾਣਾ ਹੈ ਅਤੇ ਪਹਿਲਾਂ ਸਾਡੀ ਆਹ ਸੋਚ ਰਹੀ ਹੈ ਕਿਹੜਾ ਮੂੰਹ ਲੈ ਕੇ ਜਾਵਾਂਗੇ। ਹੁਣ ਉੱਥੇ ਜਾ ਕੇ ਮਾਫੀਆਂ ਮੰਗਣੀਆਂ ਨੇ, ਦਾਤਾ ਜੀ ਬਸ ਸਾਨੂੰ ਮਾਫ ਕਰ ਦੇਣ। ਅਤੇ ਇਸ ਨੂੰ ਭਾਈ ਗੁਰਦਾਸ ਜੀ ਕਹਿੰਦੇ ਨੇ, ਚਰਨ ਸਰਣ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਹੁਣ ਜੇ ਅਸੀਂ ਇੱਕ ਕਦਮ ਪੁੱਟਦੇ ਹਾਂ ਨਾ ਕਿ ਘਰ ਬੈਠੇ ਹੀ ਸੋਚ ਲਈਏ ਗੁਰੂ ਦੇ ਕੋਲ ਜਾਣਾ, ਗੁਰੂ ਇਤਨਾ ਉਪਰਾਲਾ ਦਿੰਦੇ ਨੇ, ਇਨਸਾਨ ਨੂੰ ਇਤਨੀ ਰਹਿਮਤ ਵਰਸਾਉਂਦੇ ਨੇ ਕਿ ਕਰੋੜਾਂ ਕਦਮ ਸਾਨੂੰ ਅੱਗੋਂ ਲੈਣ ਆਉਂਦੇ ਨੇ। ਅਸੀਂ ਇੱਕ ਸੁੱਖ ਤੇ ਖੜ੍ਹੇ ਹਾਂ, ਦਾਤਾ ਜੀ ਸਾਡੇ ਗਲਵੱਕੜੀ ਦੇ ਵਿੱਚ ਲੈਣ ਦੇ ਲਈ ਸਾਨੂੰ ਅੱਗੇ ਆ ਰਹੇ ਨੇ ਕਰੋੜਾਂ ਕਦਮ। ਪਰ ਸਤਿਗੁਰੂ ਕਹਿੰਦੇ ਨੇ ਜ਼ਰੂਰੀ ਹੈ ਤੇਰਾ ਇੱਕ ਕਦਮ ਪੁੱਟਣਾ। ਤੂੰ ਪੁੱਟ ਤਾਂ ਸਹੀ ਇੱਕ ਕਦਮ, ਆਪਣੇ ਕਰਮਾਂ ਕਰਕੇ ਪੁੱਟ, ਆਪਣੀ ਸੋਚ ਵਿਚਾਰ ਕਰਕੇ ਪੁੱਟ। ਸਰੀਰ ਕਰਕੇ ਹੈ ਨਾ, ਸਰੀਰ ਕਰਕੇ ਕਦਮ ਪੁੱਟ ਰਿਹਾ। ਅਸਲ ਦੇ ਵਿੱਚ ਸਤਿਗੁਰੂ ਕਹਿੰਦੇ ਨੇ ਮਨ ਕਰਕੇ, ਵਿਚਾਰਾਂ ਕਰਕੇ, ਕਰਮਾਂ ਕਰਕੇ ਕਦਮ ਪੁੱਟ। ਕਰੋੜਾਂ ਕਦਮ ਤੈਨੂੰ ਅੱਗੇ ਲੈਣ ਦੇ ਲਈ ਆ ਰਹੇ ਨੇ ਦਾਤਾ ਜੀ। ਕਿਹੜੀ ਦਾਤ ਨਹੀਂ ਹੈ ਦਾਤਾ ਜੀ ਦੀ ਝੋਲੀ ਦੇ, ਦਾਤਾ ਜੀ ਦੇ ਖਜ਼ਾਨੇ ਦੇ ਵਿੱਚ, ਸਾਰੇ ਤੇਰੀ ਝੋਲੀਆਂ ਦੇ ਵਿੱਚ ਪਾਉਣਗੇ, ਪਰ ਬਣਾ ਉੱਦਾਂ ਦਾ ਆਪਣੇ ਆਪ ਨੂੰ। ਤਾਂ ਹੁਣ ਇੱਦਾਂ ਇਹਨਾਂ ਨੂੰ ਵਿਚਾਰਦੇ ਹੋਏ ਕਿ ਉਹਨਾਂ ਤੋਂ ਇਹ ਰਹਿਮਤ ਲੈਣੀ ਹੈ, ਇੱਦਾਂ ਲੈਣੀ ਹੈ, ਇੱਦਾਂ ਕਰਦੇ ਹੋਏ ਸੰਗਤ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਮੌਜ ਦੇ ਵਿੱਚ ਸੀ। ਇਹ ਗੱਲਾਂ ਕਰਦੇ ਆਪੋ ਆਪਣੇ ਘਰ ਗਏ। ਤਾਂ ਇੱਦਾਂ ਕਰਦੇ ਆ ਮੰਨ ਲਓ ਇਹਨਾਂ ਨੂੰ ਇੱਕ ਮਹੀਨਾ ਬਤੀਤ ਹੋਇਆ, ਦਾਤਾ ਜੀ ਆਪਣੇ ਮੋਦੀ ਖਾਨੇ ਤੇ ਸੀ।
ਜਾਚਕ ਮੋ ਰਹੈ ਕੋ ਨ ਨਿਰਾਸਾ।
ਹੁਣ ਜਿਹੜੇ ਇਹ ਲੋਕ ਨੇ, ਮੰਨ ਲਓ ਸੁਲਤਾਨਪੁਰ ਦੀ ਨੇ, ਦੂਰੋਂ ਵੇਖਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ, ਮੰਨ ਲਓ ਉਹਨਾਂ ਨੂੰ ਵੇਖ ਕੇ ਇੱਕ ਰਸ ਮਿਲਦਾ, ਆਨੰਦ ਮਿਲਦਾ, ਸਕੂਨ ਮਹਿਸੂਸ ਕਰਦੇ ਨੇ ਕਿ ਅੱਜ ਤਾਂ ਮੰਦਰ ਮਸੀਤੇ ਜਾਣ ਦੀ ਜ਼ਰੂਰਤ ਨਹੀਂ, ਸਾਡਾ ਅੱਲਾ, ਸਾਡਾ ਖੁਦਾ, ਸਾਡਾ ਰਾਮ, ਸਾਡਾ ਪਰਮਾਤਮਾ ਦੇ ਸਾਨੂੰ ਦੀਦਾਰੇ। ਇਤਨਾ ਸਕੂਨ ਮਿਲਦਾ ਸੀ ਉਹਨਾਂ ਨੂੰ। ਉਹਨਾਂ ਨੇ ਨੇਮ ਬਣਾ ਲਏ ਆ, ਦੀਦਾਰੇ ਕਰਨ ਦੇ ਲਈ ਜ਼ਰੂਰ ਆਉਂਦੇ ਸੀ, ਪਰ ਜਦੋਂ ਆਉਂਦੇ ਸੀ ਮੋਦੀ ਖਾਨੇ ਤੇ ਜਿਹੜੇ ਜਾਚਕ ਕਹਿੰਦੇ ਨੇ ਮੰਗਣ ਵਾਲੇ, ਮੰਗਤਾ, ਮੁਫਲਸ, ਜਿਹੜਾ ਵੀ ਕੋਈ ਉੱਥੇ ਆਉਂਦਾ, ਮਤਲਬ ਉਹਨਾਂ ਦਾ ਜਾਚਕ ਮੋਰੈ ਨਾ ਨਿਰਾਸਾ। ਜਿਹੜਾ ਇੱਥੇ ਆਉਂਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ, ਮਤਲਬ ਇਕੱਠ ਰਹਿੰਦਾ ਮੋਦੀ ਖਾਨੇ ਤੇ ਅਤੇ ਵੇਖਣ ਦੇ ਲਈ ਆਉਂਦੇ ਨੇ। ਦਾਤਾ ਜੀ ਨੇ ਕਦੇ ਵੀ ਕਿਸੇ ਨੂੰ ਨਿਰਾਸ਼ ਨਹੀਂ ਮੋੜਿਆ, ਮਤਲਬ ਖਾਲੀ ਨਹੀਂ ਮੋੜਿਆ। ਹੁਣ ਜਿਨ੍ਹਾਂ ਨੇ ਸੁਣਿਆ ਸੀ ਅਤੇ ਸੰਗਤ ਜੀ ਉਹ ਸਿਫਤ ਕਰਦੇ ਥੱਕਦੇ ਨਹੀਂ, ਗੁਰੂ ਨਾਨਕ ਦੇਵ ਮਹਾਰਾਜ ਵਾਕਈ ਇਹ ਰੱਬ ਦਾ ਰੂਪ ਹਨ।
ਹਿਰਦੇ ਨਾਨਕੀ ਕੀਨ ਵਿਚਾਰਾ।
ਉਧਰ ਸਤਿਕਾਰਯੋਗ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਮੌਜ ਦੇ ਵਿੱਚ ਸੰਗਤ ਜੀ ਵਰਤਾ ਰਹੇ ਸੀ ਅਤੇ ਇਧਰ ਘਰ ਦੇ ਵਿੱਚ ਸਤਿਕਾਰਯੋਗ ਬੇਬੇ ਨਾਨਕੀ ਜੀ ਅਤੇ ਸਤਿਕਾਰਯੋਗ ਜੈ ਰਾਮ ਜੀ ਅਤੇ ਪਰਮਾਨੰਦ ਜੀ ਆਨੰਦ ਦੇ ਵਿੱਚ ਘਰ ਦੇ ਵਿੱਚ ਨੇ। ਤਾਂ ਸਹਿ ਸੁਭਾਵ ਕੀ ਮੰਨ ਲਓ ਇੱਕ ਮਹੀਨੇ ਦਾ, ਇੱਕ ਮਾਸ, ਇੱਕ ਮਹੀਨੇ ਦਾ ਜ਼ਿਕਰ ਕੀਤਾ ਕਵੀ ਜੀ ਨੇ ਕਿ ਜਦੋਂ ਸਤਿਕਾਰਯੋਗ ਮੂਲ ਚੰਦ ਜੀ ਆਪਣੀ ਲੜਕੀ ਸੁਲੱਖਣੀ ਨੂੰ ਲੈ ਕੇ ਗਏ ਸੀ, ਤਾਂ ਹੁਣ ਘਰ ਇਹਨਾਂ ਨੇ ਵਿਚਾਰ ਕੀਤੀ ਹੈ ਕਿ ਤਕਰੀਬਨ ਇੱਕ ਮਹੀਨਾ ਹੋ ਗਿਆ ਗਿਆਂ ਨੂੰ ਸੁਲੱਖਣੀ ਜੀ ਨੂੰ, ਤਾਂ ਆਪਾਂ ਉਹਨਾਂ ਨੂੰ ਲੈ ਆਈਏ। ਤਾਂ ਹੁਣ ਬੇਬੇ ਨਾਨਕੀ ਜੀ ਇਹ ਘਰ ਦੇ ਵਿੱਚ ਵਿਚਾਰ ਕਰ ਰਹੇ ਹਨ।
ਭਰਾਤ ਭਾਰਜਾ ਆਏ ਅੰਗਾਰਾ।
ਤਾਂ ਜੈ ਰਾਮ ਜੀ ਦੇ ਕੋਲ ਗੱਲ ਕੀਤੀ ਸਤਿਕਾਰਯੋਗ ਬੇਬੇ ਨਾਨਕੀ ਜੀ ਨੇ। ਬੇਬੇ ਨਾਨਕੀ ਜੀ ਨੇ ਕਰਿਆ ਮੇਰੇ ਭਰਾ, ਤਾਂ ਕਹਿੰਦੇ ਨੇ ਭਰਾਤਾ, ਭਾਰਜਾ ਕਹਿੰਦੇ ਨੇ ਭਰਜਾਈ, ਤਾਂ ਕਹਿੰਦੇ ਮੇਰੇ ਵੀਰ ਦੇ ਕੋਲ ਗੱਲ ਕਰੋ ਅਤੇ ਮੇਰੀ ਭਰਜਾਈ ਨੂੰ ਲੈ ਕੇ ਆਵੇ। ਅਤੇ ਉਹਨਾਂ ਨੂੰ ਇੱਕ ਮਹੀਨਾ ਹੋ ਗਿਆ ਅਤੇ ਤਕਰੀਬਨ ਹੁਣ ਸਾਡਾ ਫਰਜ਼ ਬਣਦਾ ਕਿ ਉਹਨਾਂ ਨੂੰ ਲੈ ਕੇ ਆਈਏ। ਹੁਣ ਆਪਣਾ ਘਰ-ਬਾਰ ਇਹਨਾਂ ਦਾ ਹੈ, ਉਹ ਆਪ ਸੰਭਾਲਣ ਆਪਣਾ। ਤਾਂ ਇੱਦਾਂ ਸਤਿਕਾਰਯੋਗ ਜੈ ਰਾਮ ਜੀ ਨੂੰ ਬੇਬੇ ਨਾਨਕੀ ਜੀ ਨੇ ਕਿਹਾ ਹੈ,
ਸਭੈ ਸਵਾਰਨਾ ਸਾਂਭੈ ਸੋ।
ਬੇਬੇ ਨਾਨਕੀ ਜੀ ਕਹਿੰਦੇ ਲੱਖ ਇੱਥੇ ਮੇਰੇ ਕੋਲ ਉਹ ਰਹਿਣ, ਇਹ ਘਰ ਤਾਂ ਵੱਜੇਗਾ ਮੇਰਾ ਹੀ, ਕਿ ਜੈ ਰਾਮ ਜੀ ਦਾ ਘਰ ਹੈ, ਨਾਨਕੀ ਦਾ ਘਰ ਹੈ, ਪਰ ਆਪਾਂ ਉਹਨਾਂ ਨੂੰ ਇੱਥੇ ਇੱਕ ਘਰ ਪਾ ਕੇ ਦੇਣਾ ਅਤੇ ਉਸ ਘਰ ਦੇ ਵਿੱਚ ਰਹਿਣਗੇ ਤਾਂ ਉਹ ਸੁਲੱਖਣੀ ਦਾ ਵੱਜੇਗਾ ਘਰ, ਉਹ ਵੱਜੇਗਾ ਮੇਰੇ ਵੀਰ ਨਾਨਕ ਦਾ। ਤਾਂ ਇਹਦੇ ਕਰਕੇ ਹੁਣ ਆਪਾਂ ਉਹਨਾਂ ਦੇ ਲਈ ਘਰ ਮਕਾਨ ਜਿਹੜਾ ਬਣਾਉਣਾ ਹੈ ਉਹਨਾਂ ਦਾ ਬਣਾਈਏ ਅਤੇ ਉਹਨੂੰ ਸੱਦੋ ਭਾਈ, ਜਿੱਦਾਂ ਦਾ ਤੈਨੂੰ ਮਕਾਨ ਤੂੰ ਬਣਾਉਣਾ ਆਪਣਾ, ਤੂੰ ਆਪਣੇ ਹਿਸਾਬ ਦੇ ਨਾਲ ਤੂੰ ਬਣਵਾ ਲੈ, ਆਪਾਂ ਤਿਆਰ ਕਰੀਏ ਤੁਹਾਡਾ ਮਕਾਨ, ਤੁਸੀਂ ਆਪਣੇ ਘਰ ਦੇ ਵਿੱਚ ਦੋਵੇਂ ਜੀ ਰਹੋ, ਮੇਰਾ ਵੀਰ ਅਤੇ ਤੁਸੀਂ ਆਨੰਦ ਖੁਸ਼ੀਆਂ ਦੇ ਨਾਲ ਆਪਣੇ ਘਰ ਰਹੋ। ਤਾਂ ਇਹ ਜੈ ਰਾਮ ਜੀ ਨੂੰ ਬੇਬੇ ਨਾਨਕੀ ਜੀ ਕਹਿ ਰਹੇ ਨੇ ਕਿ ਇਹ ਘਰ ਤਾਂ ਵੱਜਣਾ ਆਪਣੀ ਹੈ, ਭਾਵੇਂ ਜਿਤਨਾ ਮਰਜ਼ੀ ਚਿਰ ਉਹ ਇੱਥੇ ਰਹਿ ਲੈਣ, ਪਰ ਇਹਦੇ ਕਰਕੇ ਉਹਨਾਂ ਨੂੰ ਪਹਿਲਾਂ ਲਿਆਉਣਾ ਬੜਾ ਜ਼ਰੂਰੀ ਹੈ।
ਤਿਹ ਬਿਨ ਘਰ ਕੀ ਰੀਤ ਨ ਕੋਊ।
ਤਾਂ ਘਰ ਦੇ ਵਿੱਚ ਉਦੋਂ ਤੱਕ ਰੀਤ ਨਹੀਂ ਬਣਦੀ ਜਦੋਂ ਘਰ ਦੇ ਵਿੱਚ ਨਵੀਂ ਵਿਆਹੀ ਬਹੂ ਆਈ ਹੋਵੇ, ਤਾਂ ਉਹ ਆਪਣਾ ਚੁੱਲ੍ਹਾ ਚੌਂਕਾ ਨਾ ਸਾਂਭੇ, ਆਪਣਾ ਕੰਮ ਕਾਰ ਨਾ ਕਰੇ। ਤਾਂ ਇਹਦੇ ਕਰਕੇ ਆਪਣੇ ਪਤੀ ਜੈ ਰਾਮ ਜੀ ਨੂੰ ਕਹਿ ਰਹੀ ਹੈ ਬੇਬੇ ਨਾਨਕੀ ਜੀ, ਕਹਿੰਦੇ ਸੁਆਮੀ ਜੀ, ਉਹਨਾਂ ਦਾ ਹੁਣ ਚੁੱਲ੍ਹਾ ਚੌਂਕਾ ਜਿਹੜਾ ਸਾਂਭਣਾ ਹੈ ਤਾਂ ਜ਼ਰੂਰੀ ਹੈ। ਤਕਰੀਬਨ 2, 2.5, 3 ਮਹੀਨੇ ਬੀਤ ਗਏ ਨੇ ਨਾਨਕੀ ਸੁਲੱਖਣੀ ਜੀ ਨੂੰ, ਤਾਂ ਹੁਣ ਉਹਨਾਂ ਨੂੰ ਆਪਾਂ ਚੁੱਲ੍ਹਾ ਚੌਂਕਾ, ਉਹਨਾਂ ਦਾ ਘਰ-ਬਾਰ ਬਣਾ ਕੇ ਦੇਈਏ।
ਜਾ ਬਿਧ ਕਰ ਉਰ ਕੀ ਅਬਲਾਖਾ।
ਤਾਂ ਕਹਿੰਦੇ ਐਦਾਂ ਦੀ ਜਿੱਦਾਂ ਦੀ ਉਹਨਾਂ ਦੀ ਮੰਨ ਲਓ ਵਿਚਾਰ ਸੀ ਨਾ ਬੇਬੇ ਨਾਨਕੀ ਜੀ ਦੇ, ਉਹ ਆਪਣੇ ਪਤੀ ਜੈ ਰਾਮ ਜੀ ਨੂੰ ਦੱਸੇ ਹਨ।
ਪਤ ਕੇ ਨਿਕਟ ਬਚਨ ਪੁਨ ਭਾਖਾ।
ਪੱਤ ਕੇ ਆਪਣੇ ਪਤੀ ਮਤਲਬ ਜੈ ਰਾਮ ਜੀ ਦੇ ਕੋਲ ਇਹਨਾਂ ਨੇ ਆਪਣੀ ਸਾਰੀ ਗੱਲ ਦੱਸੀ ਕਿ ਆਪਣੀ ਪਤੀ ਤੋਂ ਰਾਏ ਲੈ, ਮਤਲਬ ਰਾਏ ਮਸ਼ਵਰਾ ਕਰ ਰਹੇ ਨੇ ਘਰ ਦੇ ਵਿੱਚ।
ਨੇਗ ਜੋਗ ਕੋ ਦੇਹੋ ਪਠਾਈ।
ਤਾਂ ਉਸ ਸਮੇਂ ਫਿਰ ਸਤਿਕਾਰਯੋਗ ਜੈ ਰਾਮ ਜੀ ਬੋਲੇ ਨੇ, ਕਹਿੰਦੇ ਨਾਨਕੀ, ਤਾਂ ਹੁਣ ਤਕਰੀਬਨ ਕਾਫੀ ਸਮਾਂ ਹੋ ਗਿਆ ਅਤੇ ਹਜੇ ਵੀ ਹਿਸਾਬ ਕਿਤਾਬ ਆਪਣੇ ਮੋਦੀ ਖਾਨੇ ਦਾ ਹੋਇਆ ਨਹੀਂ ਹੈ। ਉਹਨਾਂ ਦੇ ਵਿਆਹ ਦਾ ਤਕਰੀਬਨ 1.5 ਮਹੀਨਾ ਹੀ ਲੱਗ ਗਿਆ ਅਤੇ 1.5 ਮਹੀਨਾ ਹੁਣ ਤਕਰੀਬਨ ਮਹੀਨਾ ਲੰਘ ਗਿਆ, ਤਿੰਨ ਸਵਾ ਦੋ ਢਾਈ ਤਿੰਨ ਮਹੀਨਿਆਂ ਦਾ ਹਿਸਾਬ ਕਿਤਾਬ ਹੋ ਗਿਆ ਮੋਦੀ ਖਾਨੇ ਦਾ। ਅਤੇ ਤੁਹਾਨੂੰ ਪਤਾ ਹੈ ਕਿਤਨਾ ਹਿਸਾਬ ਕਿਤਾਬ ਹੈ ਮੋਦੀ ਖਾਨੇ ਦਾ। ਤਾਂ ਹੁਣ ਉਹਨਾਂ ਨੇ ਹਿਸਾਬ ਕਿਤਾਬ ਦੇਣਾ ਨਾਨਕ ਨੇ, ਤਾਂ ਆਪਾਂ ਕੋਈ ਇੱਦਾਂ ਦਾ ਯੋਗ ਬੰਦਾ ਸਮਝੀਏ, ਲੱਭੀਏ ਸਾਡੇ ਪਰਿਵਾਰ ਦੇ ਵਿੱਚੋਂ ਕਿ ਨਾਨਕੀ ਨੂੰ ਲੈ ਆਵੇ। ਨਾਨਕ ਦਾ ਜਾਣਾ ਹੁਣ ਤਾਂ ਬੜਾ ਮੁਸ਼ਕਲ ਹੈ, ਕਈ ਦਿਨ ਉਹਨਾਂ ਨੂੰ ਜਾਣ ਲੱਗਣਗੇ, ਕਈ ਦਿਨ ਫਿਰ ਉੱਥੇ ਰਹਿਣਗੇ, ਉਹ ਆਪਣੇ ਪਹਿਲੀ ਵਾਰ ਸਹੁਰੇ ਘਰ ਜਾਣਗੇ ਅਤੇ ਕਈ ਦਿਨ ਉਹਨਾਂ ਨੂੰ ਲੱਗਣਗੇ। ਜਦੋਂ ਇੱਥੇ ਥੋੜ੍ਹਾ ਕੰਮਕਾਰ ਤੋਂ ਉਹ ਹਲਕੇ ਹੋਏ, ਮੰਨ ਲਓ ਕੰਮਕਾਰ ਜਿਹੜਾ ਹੈ ਉਹਨਾਂ ਦੇ ਹਿਸਾਬ ਦੇ ਵਿੱਚ ਕੀਤਾ, ਲੇਖਾ ਜੋਖਾ ਕੀਤਾ, ਤਾਂ ਉਹ ਤੋਂ ਬਾਅਦ ਆਪਾਂ ਨਾਨਕ ਜੀ ਜਾ ਆਉਣਗੇ ਦੋਵੇਂ, ਨਾਲ ਸੁਲੱਖਣੀ ਜਾ ਆਵੇਗੀ। 10 ਦਿਨ ਲਾ ਆਉਣ, 20 ਦਿਨ ਲਾ ਆਉਣ। ਪਰ ਹੁਣ ਜਿਹੜਾ ਹੈ ਮੈਨੂੰ ਲੱਗਦਾ ਲੇਖਾ ਜੋਖਾ ਹਜੇ ਕੀਤਾ ਨਹੀਂ ਇਹਨਾਂ ਨੇ, ਕਾਫੀ ਹੋ ਚੁੱਕੇ ਹੈ। ਤਾਂ ਇਹਦੇ ਕਰਕੇ ਆਪਾਂ ਜਿਹੜਾ ਨਾਨਕ ਨੂੰ ਕਹੀਏ ਕਿ ਤੁਸੀਂ ਮੋਦੀ ਖਾਨਾ ਸੰਭਾਲੋ, ਲੇਖਾ ਜੋਖਾ ਕਰੋ, ਜੇ ਕਰ ਸਕਦੇ ਹੋ ਤਾਂ ਤੁਸੀਂ ਲੈ ਆਓ, ਨਹੀਂ ਫਿਰ ਅਸੀਂ ਯੋਗ ਬੰਦਾ ਲੱਭਦੇ ਹਾਂ, ਤਾਂ ਉਹ ਜਿਹੜੇ ਨੇ ਉਹ ਸੁਲੱਖਣੀ ਨੂੰ ਲੈ ਕੇ ਆਉਣ।
ਭਰਾਤ ਭਾਰਜਾ ਲਹੋ ਮੰਗਾਈ।
ਤਾਂ ਇਹ ਗੱਲ ਫਿਰ ਅੱਗੋਂ ਬੇਬੇ ਨਾਨਕੀ ਜੀ ਬੋਲੇ ਨੇ, ਕਹਿੰਦੇ ਸੁਆਮੀ ਜੀ ਭਰਾਤ ਮੇਰੇ ਵੀਰ ਨੂੰ ਪਹਿਲਾਂ ਕਹੋ ਨਾ। ਹਾਂ, ਜੇ ਮੇਰੇ ਵੀਰ ਜੀ ਉਹਨਾਂ ਦੇ ਕੋਲ ਕੰਮ ਨਹੀਂ ਹੈ, ਮਤਲਬ ਮੇਰੇ ਵੀਰ ਦੇ ਕੋਲ ਕੰਮ ਨਹੀਂ ਹੈ, ਮੋਦੀ ਖਾਨੇ 'ਤੇ ਕੰਮ ਬਹੁਤ ਹੈ, ਤਾਂ ਬਾਅਦ ਦੇ ਵਿੱਚ ਸੋਚਾਂਗੇ ਫਿਰ ਆਪਾਂ ਕਿ ਕਿਸੇ ਨੂੰ ਘੱਲਣਾ ਜਾਂ ਆਪਾਂ ਚੱਲੀਏ।
ਤਾਂ ਉਹ ਆਪਾਂ ਬਾਅਦ ਦੇ ਵਿੱਚ ਸੋਚਣਾ। ਪਹਿਲਾਂ ਤੁਸੀਂ ਮੇਰੇ ਵੀਰ ਨੂੰ ਕਹੋ ਕਿ ਸੁਲੱਖਣੀ ਨੂੰ ਉਹ ਲੈ ਕੇ ਆਉਣ।
ਸੁਣ ਜਾ ਰਾਮ ਤਬ ਮਨ ਜੁ ਬੁਲਾਏ।
ਤਾਂ ਕਹਿੰਦੇ ਉਸ ਸਮੇਂ ਜੈ ਰਾਮ ਜੀ ਨੇ ਮੰਨ ਲਓ ਆਪਣੇ ਸੇਵਕ ਬੁਲਾਏ, ਜਿਹੜੇ ਇਹਨਾਂ ਦੇ ਘਰ ਕੰਮਕਾਰ ਕਰਨ ਵਾਲੇ ਸੀ, ਅਤੇ ਉਹਨਾਂ ਨੂੰ ਬੁਲਾ ਕੇ ਜੈ ਰਾਮ ਜੀ ਕਹਿੰਦੇ ਹਨ,
ਭਲੀ ਰੀਤ ਸੋ ਤਹ ਪਰਦਾਏ।
ਤਾਂ ਉਹ ਕਹਿੰਦੇ ਨੇ ਭਲੀ ਰੀਤ, ਮੰਨ ਲਓ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਸਾਡਾ ਵੀ ਜਾਣਾ ਬੜਾ ਮੁਸ਼ਕਲ ਹੈ, ਕਿਉਂਕਿ ਇੱਥੇ ਸਾਡਾ ਵੀ ਕੰਮਕਾਰ ਹੈ, ਮੋਦੀ ਖਾਨੇ ਤੇ ਨਾਨਕ ਦਾ ਕੰਮ ਹੈ ਸਾਡੇ ਨਾਨਕ ਦਾ, ਤਾਂ ਉਹ ਵੀ ਨਹੀਂ ਜਾ ਸਕਦੇ। ਤਾਂ ਤੁਸੀਂ ਨਾਨਕੀ ਨੂੰ ਲੈ ਕੇ ਆਉਣਾ ਹੈ ਅਤੇ ਬੜੇ ਪ੍ਰੇਮ ਦੇ ਨਾਲ ਜਾਣਾ, ਬੜੇ ਪ੍ਰੇਮ ਦੇ ਨਾਲ ਉੱਥੋਂ ਲੈ ਕੇ ਆਉਣਾ। ਉਹਨਾਂ ਦੀ ਆਗਿਆ ਤੋਂ ਬਿਨਾਂ ਲੈ ਕੇ ਨਹੀਂ ਆਉਣਾ। ਜਦੋਂ ਉਹਨਾਂ ਦੇ ਮਾਤਾ ਪਿਤਾ ਆਗਿਆ ਦੇਣਗੇ ਤਾਂ ਤੁਸੀਂ ਫੇਰ ਉਹਨਾਂ ਨੂੰ ਲੈ ਕੇ ਆਉਣਾ।
ਮੂਲ ਚੰਦ ਕੋ ਸਦਨ ਸੁਹਾਵਾ।
ਤਾਂ ਕਹਿੰਦੇ ਤੁਸੀਂ ਹੁਣ ਚਾਲੇ ਪਾ ਦਿਓ ਬਟਾਲੇ ਨੂੰ, ਮੂਲ ਚੰਦ ਦੇ ਘਰ ਲਈ ਤੁਸੀਂ ਹੁਣ ਚਾਲੇ ਪਾ ਦਿਓ।
ਪਹੁੰਚੇ ਜਾਏ ਸੰਦੇਸ਼ ਸੁਨਾਵਾ।
ਤਾਂ ਉਹਨਾਂ ਨੂੰ ਸੰਦੇਸ਼ ਦੇ ਦਿੱਤਾ, ਮੰਨ ਲਓ ਜਿਹੜੇ ਇੱਥੋਂ ਘੱਲੇ ਸੀ, ਕਿ ਤੁਸੀਂ ਘਰ ਦੀ ਸੁੱਖ ਸ਼ਾਂਤ ਸੁਣਾ ਦਿਓ, ਨਾਨਕ ਦਾ ਦੱਸ ਦਿਓ ਕਿ ਨਾਨਕ ਨੇ ਆਉਣਾ ਜ਼ਰੂਰ ਸੀ, ਪਰ ਨਾਨਕ ਦਾ ਉੱਥੇ ਬੜਾ।